ਕਿਸਾਨਾਂ ਲਈ ਸਵੇਰੇ ਸਵੇਰੇ ਚਿੰਤਾ ਵਾਲੀ ਖਬਰ ਸਾਂਝੀ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਹਿਰ ਹੈ ਜਿਹੜੀ ਉਹ ਟੁੱਟੀ ਹੋਈ ਹੈ ਤੇ ਪਾਣੀ ਪੂਰੀ ਤਰ੍ਹਾਂ ਵਗ ਰਿਹਾ। ਕਰੀਬ 20 ਤੋਂ 25 ਫੁੱਟ ਦਾ ਜਿਹੜਾ ਪਾੜ ਹੈ ਇਸ ਨਹਿਰ ਦੇ ਵਿੱਚ ਪੈ ਗਿਆ, ਜਿਸ ਕਾਰਨ ਪਾਣੀ ਹੈ ਜਿਹੜਾ ਆਸ-ਪਾਸ ਦੇ ਖੇਤਾਂ ਵਿੱਚ ਭਰਨ ਲੱਗਿਆ। ਜਾਣਕਾਰੀ ਅਨੁਸਾਰ ਪੰਜਾਵਾ ਮਾਈਨਰ ਅੱਜ ਬੁਰਜ ਮਹਾਰ ਪਿੰਡ ਦੇ ਨੇੜਿਓਂ ਟੁੱਟ ਗਈ। ਇਹ ਕਰੀਬ 2-2:30 ਵਜੇ ਸਵੇਰੇ ਟੁੱਟੀ ਹੈ, ਪਰ ਇੱਕ ਮਾੜੀ ਗੱਲ ਇਹ ਹੈ ਕਿ ਨਹਿਰੀ ਵਿਭਾਗ ਦੇ ਕਰਮਚਾਰੀ ਜਾਂ ਅਧਿਕਾਰੀ ਕਰੀਬ 8 ਵਜੇ ਤੱਕ ਮੌਕੇ ਤੇ ਨਹੀਂ ਪਹੁੰਚੇ। ਹੋਰ ਤਾਂ ਹੋਰ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਨਹਿਰ ਟੁੱਟ ਚੁੱਕੀ ਹੈ। ਜਦੋਂ ਕਿਸਾਨਾਂ ਨੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੂੰ ਸੂਚਿਤ ਕਰਿਆ ਤਾਂ ਉਹਨਾਂ ਨੂੰ ਉਦੋਂ ਪਤਾ ਲੱਗਿਆ ਕਿ ਨਹਿਰ ਟੁੱਟੀ ਹੋਈ ਹੈ। ਪਾਣੀ ਹਲੇ ਤੱਕ ਵੀ ਫੁੱਲ ਚੱਲ ਰਿਹਾ ਸੀ, ਜਿਸ ਕਾਰਨ ਕਿਸਾਨਾਂ ਦੀਆਂ ਆਸ-ਪਾਸ ਜ਼ਮੀਨਾਂ ਵਿੱਚ ਪਾਣੀ ਪੂਰੀ ਤਰ੍ਹਾਂ ਭਰਿਆ ਜਾ ਰਿਹਾ ਸੀ। ਕਰੀਬ 20-25 ਫੁੱਟ ਦਾ ਪਾੜ ਹੌਲੀ-ਹੌਲੀ ਵਧਦਾ ਜਾ ਰਿਹਾ ਹੈ। ਨਹਿਰੀ ਵਿਭਾਗ ਦੀ ਸੁਸਤੀ ਤੇ ਨਹਿਰੀ ਵਿਭਾਗ ਦੀ ਲਾਪਰਵਾਹੀ ਕਾਰਨ ਪਹਿਲਾਂ ਵੀ ਕਈ ਵਾਰ ਨਹਿਰਾਂ ਟੁੱਟ ਚੁੱਕੀਆਂ ਹਨ। ਬੜੀ ਮਾੜੀ ਗੱਲ ਹੈ ਕਿ ਨਹਿਰੀ ਵਿਭਾਗ ਦੇ ਅਧਿਕਾਰੀ ਤੇ ਕਰਮਚਾਰੀ, ਉਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਉਹਨਾਂ ਦੇ ਏਰੀਏ ਵਿੱਚ ਕਿਹੜੀ ਨਹਿਰ ਕਦੋਂ ਟੁੱਟੀ ਹੈ। ਜੇਕਰ 2 ਵਜੇ ਨਹਿਰ ਟੁੱਟੀ ਹੋਵੇ ਤੇ 8 ਵਜੇ ਤੱਕ ਉਹਨਾਂ ਨੂੰ ਪਤਾ ਹੀ ਨਾ ਲੱਗੇ ਤਾਂ ਉਹ ਆਪਣੀ ਡਿਊਟੀ ਪ੍ਰਤੀ ਕਿੰਨੇ ਕੁ ਸੰਜੀਦਾ, ਇਸ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਕਿਸਾਨਾਂ ਨੇ ਮੌਕੇ ਤੇ ਦੱਸਿਆ ਕਿ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੂੰ ਸਵੇਰੇ ਉਹਨਾਂ ਨੇ ਫੋਨ ਕਰਕੇ ਦੱਸਿਆ ਕਿ ਨਹਿਰ ਟੁੱਟ ਚੁੱਕੀ ਹੈ, ਪਰ ਹਲੇ ਤੱਕ ਜਿਹੜਾ ਪਾਣੀ ਨਹੀਂ ਘਟਾਇਆ ਗਿਆ। ਕਿਸਾਨਾਂ ਨੇ ਮੰਗ ਕੀਤੀ ਕਿ ਨਹਿਰ ਵਿੱਚ ਪਾਣੀ ਘਟਾਇਆ ਜਾਵੇ ਤਾਂ ਜੋ ਪਾੜ ਜ਼ਿਆਦਾ ਵਧੇ ਨਾ ਤੇ ਇਸ ਨੂੰ ਬੰਨ੍ਹਣ ਦਾ ਕੰਮ ਜਲਦੀ ਨਿਬੇੜਿਆ ਜਾਵੇ। ਇਸ ਸਮੇਂ ਪਾਣੀ ਦੀ ਬੇਹੱਦ ਲੋੜ ਹੈ, ਬਾਗਾਂ ਨੂੰ ਪਾਣੀ ਚਾਹੀਦਾ ਹੈ ਤੇ ਨਰਮੇ ਤੇ ਝੋਨੇ ਦੀ ਬਿਜਾਈ ਲਈ ਵੀ ਪਾਣੀ ਦੀ ਕਿਸਾਨਾਂ ਨੂੰ ਬਹੁਤ ਲੋੜ ਹੈ। ਆਸ-ਪਾਸ ਦੇ ਖੇਤਾਂ ਵਿੱਚ ਜਿੱਥੇ ਪਾਣੀ ਭਰ ਗਿਆ, ਉੱਥੇ ਬੇਸ਼ੱਕ ਕਣਕ ਦੀ ਵਾਢੀ ਹੋ ਚੁੱਕੀ ਸੀ, ਪਰ ਉਸ ਜਗ੍ਹਾ ਤੇ ਤੂੜੀ ਬਣਨ ਲਈ ਨਾੜ ਹਲੇ ਵੀ ਖੇਤਾਂ ਵਿੱਚ ਪਿਆ ਹੋਇਆ ਸੀ ਤੇ ਕਿਸਾਨਾਂ ਨੇ ਤੂੜੀ ਬਣਾਉਣੀ ਸੀ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਾੜ ਹੈ ਜਿਹੜਾ ਉਹ ਕਰੀਬ 20 ਫੁੱਟ ਦਾ ਪਾੜ ਹੈ ਜਿਹੜਾ ਪੰਜਾਵਾ ਮਾਈਨਰ ਨਹਿਰ ਦੇ ਵਿੱਚ ਪੈ ਗਿਆ। ਬੁਰਜ ਮਹਾਰ ਕੋਲ ਜਿਹੜੀ ਰੇਲਵੇ ਲਾਈਨ ਲੰਘਦੀ ਹੈ, ਉਹਦੇ ਨੇੜੇ ਤੇੜੇ ਜਿਹੜੀ ਨਹਿਰ ਹੈ ਇਹ ਟੁੱਟੀ ਹੈ। ਕਿਸਾਨਾਂ ਨੇ ਮੰਗ ਕੀਤੀ ਹੈ ਕਿ ਨਹਿਰੀ ਵਿਭਾਗ ਥੋੜ੍ਹਾ ਬਹੁਤਾ ਆਪਣੀ ਡਿਊਟੀ ਪ੍ਰਤੀ ਸੰਜੀਦਾ ਜ਼ਰੂਰ ਹੋਵੇ ਤੇ ਮੌਕੇ ਤੇ ਜਦੋਂ ਅਜਿਹੀ ਘਟਨਾ ਵਾਪਰਦੀ ਹੈ ਤਾਂ ਤੁਰੰਤ ਜਿਹੜਾ ਐਕਸ਼ਨ ਆ ਉਹ ਲੈਣਾ ਚਾਹੀਦਾ ਤੇ ਨਹਿਰ ਨੂੰ ਬੰਨ੍ਹਣ ਦੀ ਮੰਗ ਕਿਸਾਨਾਂ ਨੇ ਕੀਤੀ ਹੈ। ਜੁੜੇ ਰਹੋ The Postmail ਨਾਲ। ਧੰਨਵਾਦ।